ਜਰਦਾ, ਤਮਾਕੂ, ਬੀੜੀਆਂ, ਮਤਲਬ ਕੋਈ ਨਸ਼ਾ ਹੈ ਹੀ ਨਹੀਂ ਸੀ ਜਿਹੜਾ ਨਹੀਂ ਸੀ ਕਰਦਾ। ਵਿੱਕੀ, ਵਿੱਕੀ, ਕੀ ਹਾਲ ਕਰੀ ਫਿਰਦਾ? ਤੇ ਵਿੱਕੀ ਨੂੰ ਦੇਖ ਕੇ ਕੁਝ ਭੈਣ ਭਰਾ ਸਾਡੇ ਸਿੱਖਿਆ ਵੀ ਲੈਣ ਵੀ ਨਸ਼ਾ ਜ਼ਿੰਦਗੀ ਦੇ ਵਿੱਚ ਸਾਨੂੰ ਕਿੱਥੇ ਤੱਕ ਲੈ ਆਉਂਦਾ। ਹੈਂ?
ਮੇਰਾ ਇਲਾਜ ਕਰਾ ਦਿਓ, ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਂ ਬਹੁਤ ਔਖਾ ਹਾਂ।
ਵੀਰੇ, ਤੂੰ ਬੀੜੀਆਂ ਪੀ ਪੀ ਹੁਣ ਵੀ ਢੇਰ ਲਾਏ ਪਏ ਆ, ਨਸ਼ਾ ਕਰਦਾ, ਕੈਪਸੂਲ ਲਾ, ਟੀਕੇ ਲਾ ਲਾ ਕੇ ਆਪਦਾ ਸਰੀਰ ਗਾਲ ਲਿਆ ਤੂੰ। ਵੀਰ ਆਪਣੇ ਘਰ ਦੇ ਵਿੱਚ, ਖੰਡਰਨੁਮਾ ਘਰ ਦੇ ਵਿੱਚ ਪਿਆ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹਾਂ ਵਿੱਕੀ, ਕਿਵੇਂ ਆ? ਓ ਵਿੱਕੀ, ਕਿਵੇਂ ਆ? ਕੀ ਇੱਥੇ ਦਰਦ ਹੁੰਦਾ? ਦੁਖਦਾ ਇੱਥੇ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਪੇਸ਼ੈਂਟ ਆ ਜੀ ਵਿੱਕੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਹੱਡੀਆਂ ਦਾ ਪਿੰਜਰ ਬਣਿਆ ਹੋਇਆ। ਨਹੁੰ ਦੇਖੋ ਇਹਦੇ ਬਿਲਕੁਲ ਕਾਲੇ ਹੋ ਗਏ ਆ। ਲੀਵਰ ਦੇ ਵਿੱਚ, ਕਿਡਨੀ ਦੇ ਵਿੱਚ, ਇੰਟੈਸਟਾਈਨ ਦੇ ਵਿੱਚ, ਬੋਡੀ ਦੇ ਹਰ ਇੱਕ ਪਾਰਟ ਦੇ ਵਿੱਚ ਇਹਦੇ ਪ੍ਰੋਬਲਮ ਆਈ ਹੋਈ ਹੈ। ਟੀਕੇ ਲਾਉਂਦਾ ਸੀਗਾ, ਇੰਜੈਕਸ਼ਨ ਲਾਉਂਦਾ ਸੀ, ਜਿਹਦੇ ਕਰਕੇ ਜ਼ਖਮ ਹੋ ਗਏ ਲੱਤਾਂ ਤੇ ਬਹੁਤ ਜ਼ਿਆਦਾ। ਉਸ ਤੋਂ ਬਾਅਦ ਵੀ ਜਰਦਾ, ਤਮਾਕੂ, ਬੀੜੀਆਂ, ਮਤਲਬ ਕੋਈ ਨਸ਼ਾ ਹੈ ਹੀ ਨਹੀਂ ਸੀ ਜਿਹੜਾ ਨਹੀਂ ਸੀ ਕਰਦਾ। ਇਹਦਾ ਭਰਾ ਤੇ ਇਹ ਦੋਨੇ ਜਾਣੇ ਇਹੀ ਕੰਮ ਕਰਦੇ ਸੀ। ਇਹਨਾਂ ਦਾ ਇੱਕ ਟੋਲਾ ਸੀ ਪੂਰਾ। ਭਰਾ ਜੇਲ੍ਹ ਦੇ ਵਿੱਚ ਆ, ਉਹ ਚੋਰੀਆਂ ਕਰਦਾ ਫੜਿਆ ਗਿਆ ਸੀ। ਤੇ ਇਹ ਘਰ 'ਚ ਪਿਆ ਸੀ, ਟਾਇਲਟ ਰਾਹੀਂ ਵੀ ਬਲੱਡ ਆ ਰਿਹਾ ਸੀ। ਆਸ-ਪਾਸ ਦੇ ਲੋਕਾਂ ਨੇ ਸਾਨੂੰ ਕਾਲ ਕਰਕੇ ਜਾਣਕਾਰੀ ਦਿੱਤੀ। ਜਗਰਾਉਂ ਤੋਂ ਅਸੀਂ ਲੈ ਕੇ ਆਏ ਸੀ ਇਹਨੂੰ। ਜਗਰਾਉਂ ਇਹ ਵੀਰ ਆਪਣੇ ਘਰ ਦੇ ਵਿੱਚ, ਖੰਡਰਨੁਮਾ ਘਰ ਦੇ ਵਿੱਚ ਪਿਆ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ ਸੀ। ਕਰੀਬ 2-2.5 ਮਹੀਨੇ ਹੋ ਗਏ ਆ ਸਾਡੇ ਕੋਲ ਆਏ ਨੂੰ ਵਿੱਕੀ ਨੂੰ, ਇਲਾਜ ਚੱਲਦਾ, ਪਰ ਡਾਕਟਰ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕਰ ਰਹੇ ਨੇ, ਪਰ ਇਹਦੀ ਬਾਡੀ ਹੈ ਜਿਹੜੀ ਉਹ ਸਾਥ ਨਹੀਂ ਦੇ ਰਹੀ, ਕਿਉਂਕਿ ਨਾ ਤਾਂ ਭੁੱਖ ਲੱਗਦੀ ਹੈ ਇਹਨੂੰ, ਖਾਣ ਪੀਣ ਵਾਸਤੇ ਕੋਸ਼ਿਸ਼ ਕਰੀਦੀ ਆ ਵੀ ਥੋੜ੍ਹਾ ਥੋੜ੍ਹਾ ਫੂਡ ਦਈਏ, ਪਰ ਬਹੁਤ ਹੀ ਜ਼ਿਆਦਾ ਮੁਸ਼ਕਲ ਆ ਇਹਦੇ ਵਾਸਤੇ ਵੀ, ਸਾਡੇ ਵਾਸਤੇ ਵੀ। ਇਹ ਸਮਾਂ ਹੁਣ ਬਹੁਤ ਸੀਰੀਅਸ ਹੈ ਇਸ ਟਾਈਮ। ਅਸੀਂ ਇਹਦੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਬੇਨਤੀ ਕਰਦੇ ਹਾਂ ਵੀ ਆ ਕੇ ਵਿੱਕੀ ਨੂੰ ਮਿਲ ਕੇ ਜਾਓ। ਕੋਈ ਬੰਦਾ ਮਿਲਣ ਵੀ ਨਹੀਂ ਆਇਆ ਇਹਨੂੰ। ਮੁਹੱਲੇ ਦੇ ਜਿਹੜੇ ਆਸ-ਪਾਸ ਦੇ ਲੋਕ ਨੇ, ਉਹਨਾਂ ਨੂੰ ਸਾਡੀ ਬੇਨਤੀ ਆ ਹੱਥ ਜੋੜ ਕੇ ਵੀ ਤੁਸੀਂ ਆ ਕੇ ਮਿਲ ਕੇ ਜਾਓ। ਚਲੋ ਬੱਚੇ ਨੇ ਗਲਤੀ ਕੀਤੀ ਆ, ਉਹਦੀ ਸਜ਼ਾ ਉਹ ਕੱਟ ਵੀ ਜਾ ਰਿਹਾ, ਪਰ ਆਪਣਾ ਤਾਂ ਫਰਜ਼ ਬਣਦਾ ਵੀ ਆਪਾਂ ਉਹਦਾ ਸਾਥ ਦੇਈਏ, ਥੋੜ੍ਹੀ ਜਿਹੀ ਉਹਨੂੰ ਮੋਟੀਵੇਸ਼ਨ ਮਿਲੇ ਤਾਂ ਜੋ ਉਹਦੇ ਅੰਦਰੋਂ ਇੱਕ ਜਿਉਣ ਦੀ ਇੱਛਾ ਪੈਦਾ ਹੋਵੇ। ਤੇ ਅੱਜ ਡਾਕਟਰ ਸਾਹਿਬ, ਕੀ ਕੰਡੀਸ਼ਨ ਅੱਜ ਇਹਨਾਂ ਦੀ ਇਸ ਟਾਈਮ?
मॉर्निंग थोड़ी सी कंडीशन डाउन हो गई थी, शुगर कम हो गया था। तो डेक्सट्रोज लगाने के बाद कंडीशन थोड़ी सी स्टेबल हुई है, बट चांसेस बहुत कम है कि कुछ खा पी नहीं रहा है, कुछ अंदरों ले नहीं रहा है, तो इस करके हालत गंभीर है।
ਓਕੇ। ਯਾਨੀ ਕਿ ਡਾਕਟਰਸ ਵੱਲੋਂ ਵੀ ਇਹੀ ਗੱਲ ਕਹੀ ਜਾ ਰਹੀ ਹੈ ਵੀ ਸੀਰੀਅਸ, ਬਹੁਤ ਹੀ ਜ਼ਿਆਦਾ ਸੀਰੀਅਸ ਹੈ ਇਸ ਟਾਈਮ ਵੀ। ਬਸ ਅਰਦਾਸ ਕਰਿਓ ਵੀ ਵਿੱਕੀ ਤਕੜਾ ਹੋ ਜਾਵੇ, ਤੰਦਰੁਸਤ ਹੋ ਜਾਵੇ। ਤੇ ਵਿੱਕੀ ਨੂੰ ਦੇਖ ਕੇ ਕੁਝ ਭੈਣ ਭਰਾ ਸਾਡੇ ਸਿੱਖਿਆ ਵੀ ਲੈਣ ਵੀ ਨਸ਼ਾ ਜ਼ਿੰਦਗੀ ਦੇ ਵਿੱਚ ਸਾਨੂੰ ਕਿੱਥੇ ਤੱਕਰ ਲੈ ਆਉਂਦਾ। ਵਿੱਕੀ ਦੇ ਨਸ਼ੇ ਨੇ ਹੀ ਵਿੱਕੀ ਨੂੰ ਇੱਥੇ ਤੱਕਰ ਲੈ ਆਂਦਾ। ਹਾਲਾਂਕਿ ਸਾਡਾ ਪੂਰਾ ਹਸਪੀਟਲ ਸਟਾਫ ਸਾਰੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਵਿੱਕੀ ਦੀ ਕਿਸੇ ਨਾ ਕਿਸੇ ਤਰੀਕੇ ਰਿਕਵਰੀ ਹੋ ਜਾਵੇ, ਪਰ ਵਿੱਕੀ ਦੀ ਬਾਡੀ ਹੈ ਜਿਹੜੀ ਉਹ ਜਵਾਬ ਦੇ ਰਹੀ ਹੈ। ਬਸ ਇੱਥੇ ਤਾਂ ਦੁਆਵਾਂ ਤੇ ਅਰਦਾਸਾਂ ਅਸੀਸਾਂ ਹੀ ਕੰਮ ਆਉਣਗੀਆਂ। ਅਰਦਾਸ ਕਰਿਓ ਵਿੱਕੀ ਵਾਸਤੇ। ਹਾਂ ਵਿੱਕੀ, ਕੀ ਕਹਿਣਾ ਪੁੱਤ? ਠੀਕ ਹੋਣਾ ਵਾ? ਹੈਂ ਵਿੱਕੀ, ਠੀਕ ਹੋਣਾ ਚਾਹੁੰਦਾ ਤੂੰ? ਠੀਕ ਹੋ ਜਾਣਾ ਬਿਲਕੁਲ। ਅੱਛਾ, ਠੀਕ ਹੋ ਕੇ ਫਿਰ ਕੰਮ ਕਾਰ ਕਰੇਗਾ? ਹੈਂ, ਕੋਈ ਕੰਮ ਕਰੇਗਾ? ਕੀ ਕਹਿਣਾ ਪੁੱਤ? ਕੀ ਕਹਿਣਾ? ਕੀ ਕਹਿਣਾ ਚਾਹੁੰਦਾ? ਹੂੰ? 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 ਕੀ ਕਹਿਣਾ? ਫੋਨ ਲਾਉਣਾ? ਘਰੇ ਜਾਣਾ? ਕੀ ਕਹਿਣਾ ਵਿੱਕੀ, ਦੱਸ।
आ गया, 58 रह गया था मॉर्निंग में। कुछ खा पी नहीं रहा है ना।
ਕੁਝ ਖਾਂਦਾ ਕਾਹਤੋਂ ਨਹੀਂ? NG ਪਾ ਲਓ ਜੀ ਫਿਰ, NG ਪਾ ਕੇ ਦੇ ਦਿਓ।
जी, उसने पाने की कोशिश करी थी, ब्लीड हो गया था।
ਦੁਬਾਰਾ ਟਰਾਈ ਕਰਾ ਲਓ ਕਿਸੇ ਐਕਸਪਰਟ ਤੋਂ, ਉੱਥੋਂ NG ਪਾ ਲਓ ਜਾ ਕੇ, ਕਿਸੇ ਸਰਜਨ ਤੋਂ ਪਾ ਲੈਂਦੇ ਆ, ਹੈਨਾ? ਕਰੀਏ ਤਾਂ ਸਹੀ ਕੁਛ ਕੋਸ਼ਿਸ਼, ਕਿਉਂਕਿ ਲੀਵਰ ਬਿਲਕੁਲ ਕੰਮ ਨਹੀਂ ਕਰਦਾ, ਭੁੱਖ ਉਹਨੂੰ ਲੱਗ ਨਹੀਂ ਰਹੀ, ਖਾਣ ਨੂੰ ਤਾਂ ਮਨ ਹੀ ਨਹੀਂ ਕਰਦਾ। ਉਹ ਕਿਹੜਾ ਜਾਣ ਕੇ ਨਹੀਂ ਕਹਿੰਦਾ ਖਾਂਦਾ ਹੋਣਾ।
काफ़ी आगे बढ़ा हुआ है 3 मंथ।
ਉਹਨੇ ਮੱਖੀ ਉਹਦੇ ਮੂੰਹ ਦੇ ਉੱਤੇ ਬੈਠੇ, ਮੱਖੀਆਂ ਨੂੰ ਤਾਂ ਥੋੜਾ ਮਾਰ ਦੋ। ਉਹ ਲਿਆਇਓ ਰੈਕਟ ਦੇ ਚੱਕ ਕੇ। ਹੁਣ ਮੂੰਹ ਤੇ ਹਿੱਟ ਮਾਰੇਗਾ? ਰੈਕਟ ਚੱਕ ਲਿਆ।